ਅੱਤ ਦੀ ਗਰਮੀ ਤੋਂ ਬਚਣ ਦੇ ਲਈ ਗਰੀਬ ਪਰਿਵਾਰ ਨੇ ਰਾਤ ਨੂੰ ਬੀਹੀ ਦੇ ਵਿੱਚ ਮੰਜੇ ਡਾਹ ਲਏ। ਜਦੋਂ ਗਲੀ ਦੇ ਵਿੱਚ ਮੰਜੇ ਡਾਏ ਹੋਏ ਸੀ ਤਾਂ ਇੱਕ ਜ਼ਿਮੀਂਦਾਰ ਨੇ ਆ ਕੇ ਟਰੈਕਟਰ ਚੜਾ ਦਿੱਤਾ ਤੇ ਹੰਗਾਮਾ ਹੋ ਗਿਆ। ਇਹ ਗਰੀਬ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਤਾਂ ਗਲੀ ਪਿੱਛੇ ਜਾ ਕੇ ਬੰਦ ਹੋ ਜਾਂਦੀ ਹੈ, ਇਸ ਜ਼ਿਮੀਂਦਾਰ ਨੇ ਜਾਣ ਬੁੱਝ ਕੇ ਜਿਹੜਾ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਘੱਟੋ ਘੱਟ ਤਿੰਨ ਚਾਰ ਬੰਦਿਆਂ ਦੀ ਕੁੱਟਮਾਰ ਕੀਤੀ। ਪੰਦਰਾਂ ਬੰਦਿਆਂ ਨੂੰ ਫੋਨ ਕਰਕੇ ਸਾਡੇ ਗਰੀਬ ਪਰਿਵਾਰ ਤੇ ਜਿਹੜਾ ਇਹ ਤੌਂਸ ਜਮਾਉਣ ਆਇਆ ਸੀ। ਤੇ ਦੱਸ ਦਈਏ ਕਿ ਖਬਰ ਫਿਰੋਜ਼ਪੁਰ ਦੇ ਅ, ਪਿੰਡ ਦੀ ਆ। ਫਿਰੋਜ਼ਪੁਰ ਦਾ ਪਿੰਡ ਜਿਹੜਾ ਸੋਢੀ ਵਾਲਾ ਪਿੰਡ ਆ, ਜਿੱਥੋਂ ਦੇ ਰਹਿਣ ਵਾਲਾ ਇੱਕ ਗਰੀਬ ਪਰਿਵਾਰ ਜਿਹੜਾ ਐਸਸੀ ਕੈਟਾਗਰੀ ਨਾਲ ਸੰਬੰਧ ਰੱਖਦਾ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗਰਮੀਆਂ ਦੇ ਵਿੱਚ ਬੀਹੀ ਦੇ ਵਿੱਚ ਮੰਜੇ ਡਾਹ ਕੇ ਪੈਂਦੇ ਆ, ਕਿਉਂਕਿ ਬੇਹੱਦ ਗਰੀਬੀ ਹੈ, ਜਿਸ ਕਰਕੇ ਅ, ਹੋਰਾਂ ਦੇ ਘਰਾਂ ਵਿੱਚ ਏਸੀ ਕੂਲਰ ਨੇ, ਤਾਂ ਕਰਕੇ ਅਸੀਂ ਬੀਹੀ ਦੇ ਵਿੱਚ ਖੁੱਲ੍ਹੀ ਹਵਾ ਵਿੱਚ ਪੈ ਜਾਂਦੇ ਹਾਂ। ਪਰ ਇਸ ਨੇ ਆ ਕੇ ਸਾਡੇ ਮੰਜਿਆਂ ਤੇ ਟਰੈਕਟਰ ਚੜ੍ਹਾ ਦਿੱਤਾ ਤੇ ਮੰਜੇ ਵੀ ਤੋੜ ਦਿੱਤੇ ਤੇ ਸਾਡੇ ਨੌਜਵਾਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਤੇ ਮਾਮਲਾ ਇੰਨਾ ਭਖਦਾ ਜਾ ਰਿਹਾ ਕਿ ਹਸਪੀਟਲ ਦੇ ਵਿੱਚ।
ਅੱਜ ਕੀ ਨਾਮ ਤੁਹਾਡਾ?
ਦੁਰਗਾ ਜੀ।
ਦੁਰਗਾ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਢੀ ਵਾਲਾ ਜੀ।
ਜਿਹੜੀ ਕੁੱਟਮਾਰ ਹੋਈ, ਕਿਸ ਤਰ੍ਹਾਂ ਹੋਈ, ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਸਾਡੇ ਨਾਲ ਜੀ ਸਰਦਾਰ ਨੇ, ਜ਼ਿਮੀਂਦਾਰ ਨੇ ਪਿੰਡ ਦੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ। ਅਸੀਂ ਏਸੀ ਪਰਿਵਾਰ ਦੇ ਹਾਂ, ਸਾਨੂੰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਐਸੀ ਪਰਿਵਾਰ ਦੇ?
ਸਾਡੀਆਂ ਜਨਾਨੀਆਂ ਨੂੰ ਗੰਦੀਆਂ ਧੀਆਂ ਭੈਣਾਂ ਦੀਆਂ ਗਾਲਾਂ ਦੇ ਕੇ ਗਏ ਨੇ, ਬਹੁਤ ਗੰਦੀਆਂ ਗੰਦੀਆਂ ਬੇਸੁਣਨ ਵਾਲੀਆਂ। ਤੇ ਮੰਜੇ ਤੋਂ ਰੌਲਾ ਪਿਆ ਜੀ।
ਕਿਸ ਗੱਲ ਨੂੰ ਲੈ ਕੇ ਰੌਲਾ ਹੋਇਆ ਪਿਆ?
ਗਲੀ 'ਚ ਅਸੀਂ ਮੰਜੇ ਡਾਹੇ ਸੀ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੰਨੀ ਜ਼ਿਆਦਾ।
ਉਹ ਲੰਘਦੇ ਨੇ, ਟਰੈਕਟਰ ਟਰਾਲੀ ਲੰਘਾਉਂਦੇ ਨੇ?
ਕੁਛ ਨਹੀਂ ਜੀ ਉੱਥੋਂ ਲੱਗਦਾ, ਉਹਦੇ ਖੇਤ ਨੂੰ ਕੋਈ ਰਾਹ ਨਹੀਂ ਲੱਗਦਾ, ਕਿਸੇ ਦੇ ਘਰ ਨੂੰ ਕੋਈ ਟਰੈਕਟਰ ਟਰੈਲੀ ਨਹੀਂ ਜਾਂਦਾ ਉਹ।
ਰਾਹ ਨੂੰ ਲੈ ਕੇ ਰੌ- ਰੌਲਾ ਪਿਆ ਨੇ?
ਹਾਂਜੀ, ਬਕਾਇਦਾ ਉੱਥੋਂ ਕੋਈ ਟਰੈਕਟਰ ਨਹੀਂ, ਕੋਈ ਟਰੈਲੀ ਨਹੀਂ ਉਹਦੇ ਖੇਤ ਨੂੰ ਜਾਂਦਾ ਨਾ ਘਰ ਨੂੰ, ਬਸ ਸਾਡੇ ਘਰਾਂ ਤੋਂ ਅੱਗੇ ਜਾ ਕੇ ਰਾਹ ਖਤਮ ਹੋ ਜਾਂਦਾ ਜੀ।
ਤੇ ਹਾਂ ਹਾਂ ਤੇ ਕਿਸ ਤਰ੍ਹਾਂ ਪਿੰਡ ਦੇ ਵਿੱਚ ਤੁਹਾਨੂੰ ਕੁੱਟਮਾਰ ਕਿੰਨੀ ਬੇਰਹਿਮੀ ਨਾਲ ਕੁੱਟੀ?
ਸਾਡੇ ਬ- ਬੁੜੀਆਂ ਨਾਲੋਂ ਬੇਸਲੂਕੀ ਨਾਲ ਪੇਸ਼ ਆਏ ਨੇ ਜੀ ਇਹ। ਸਾਨੂੰ ਡਾਂਗਾਂ ਨਾਲ ਵਗੇਰਦੇ ਸੀ ਤੇ ਨਾਲੇ ਪਿਸਤੌਲ ਦੀਆਂ ਧਮਕੀਆਂ ਦਿੰਦੇ ਆਏ ਸੀ ਤੇ ਬ- ਪਿਸਤੌਲ ਵੀ ਬਕਾਇਦਾ ਲੈ ਕੇ ਆਏ ਸੀ।
ਗਾਲੀ ਗਲੋਚ ਕੀਤਾ? ਗਾਲੀ ਗਲੋਚ? ਬੰਦੇ ਲੈ ਗਿਆ ਦਸ
ਕਹਿੰਦਾ ਜ਼ਿਆਦੇ ਬੋਲੇ ਤਾਂ ਗੋਲੀ ਠੋਕ ਦੂੰਗਾ।
ਹੂੰ ਹੂੰ ਗਾਲੀ ਗਲੋ- ਗਾਲੀ ਗਲੋਚ ਵੀ ਕੀਤਾ ਅਗਲਾ?
ਹਾਂਜੀ, ਬਹੁਤ ਗੰਦੀਆਂ ਗੰਦੀਆਂ ਗਾਲੀਆਂ ਦਿੱਤੀਆਂ ਜੀ।
ਜ਼ਿਮੀਂਦਾਰ?
ਹਾਂਜੀ।
ਦੇਸੀ ਜਾਤ ਦੇ ਨੇ, ਦੇਸੀ ਨੇ?
ਇਹ ਜਰਨਲ ਜੱਟ ਸਿੰਘ ਨੇ ਜੀ।
ਜੱਟ ਤੇ ਜਰਨਲ ਜੱਟ। ਹਾਂ ਹਾਂ ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ। ਸਾਡੀ ਇਹ ਬੇਨਤੀ ਹੈ ਕਿ ਸਾਡੇ ਏਸੀ ਪਰਿਵਾਰ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਤੁਹਾਡੇ ਵੀਡੀਓ ਬਣੀਆਂ ਨੇ ਮੌਕੇ ਤੇ?
ਹਾਂਜੀ। ਹਾਂਜੀ।
ਸਾਰਾ ਕੁਝ ਹੈਗਾ ਸੀ?
ਹਾਂਜੀ।
ਤੇ ਫਿਰ ਵੀ ਨਹੀਂ ਕਾਰਵਾਈ ਕੋਈ ਹੋਈ?
ਨਹੀਂ ਹੋ ਰਹੀ ਹੈ ਜੀ। ਅਸੀਂ ਰਾਤ ਨੂੰ ਜਾ ਰਹੇ ਹਾਂ ਜੀ, ਸਾਨੂੰ ਰਾਹ ਦੇ ਵਿੱਚ ਰੋਕ ਕੇ ਮਾਰਪੀਟ ਕੀਤੀ ਜਾ ਰਹੀ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ। ਬ- ਬੰਦੇ ਬਕਾਇਦਾ ਗੱਡੀ 'ਚ ਤਿੰਨ ਚਾਰ ਗੱਡੀਆਂ ਲਿਆਉਂਦੇ ਨੇ, ਬਕਾਇਦਾ ਕਾਪੇ ਲੈ ਕੇ ਸਾਡੇ ਮਗਰ ਆਉਂਦੇ ਨੇ। ਅਸੀਂ ਫਿਰ ਹਾਂਜੀ, ਰਾਹ ਘੇਰ ਘੇਰ ਕੁੱਟਦੇ ਨੇ, ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇ ਜੀ।
ਰਾਹ ਘੇਰ ਕੇ ਕੁੱਟ? ਪੂਰੀ ਬਦਮਾਸ਼ੀ।
ਹਾਂਜੀ।
ਕੀ ਨਾਮ ਤੁਹਾਡਾ?
ਬੋਲ ਬੰਬ ਜੀ।
ਉਹ ਬਾਬੂ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੋਢੀ ਵਾਲਾ ਜੀ ਆਪਣਾ।
ਜਿਹੜੀ ਕੁੱਟਮਾਰ ਹੋਈ, ਕਿਹਨਾਂ ਨੇ ਕੀਤੀ ਤੇ ਕਿਵੇਂ ਹੋਈ?
ਇਹ ਖਲਾਰਾ ਸਿੰਘ ਪਿੰਡ ਸੋਢੀ ਵਾਲਾ ਢਾਣੀ ਤੇ ਬੈਠੇ ਨੇ, ਤੇ ਕੁੱਟਮਾਰ ਹੋਈ, ਬੇਲੀ ਮੋਬਾਈਲ ਤੇ ਗੱਲ ਕਰਦਾ ਪਿਆ ਸੀ ਆਪਦੀ ਘਰ ਦੀ ਨਾਲ, ਕਿਹਦੇ ਨਾਲ ਕਰਦਾ ਸੀ, ਸੜਕ ਤੇ ਮੋੜ ਜੇ ਤੇ ਬੈਠਾ ਘਰਾਂ ਦੇ ਅੱਗੇ। ਇਹਨੇ ਬੈਟਰੀ ਵਾਲੀ ਸਕੂਟਰੀ ਇਹ ਹੁੰਦੀ, ਉਹ ਲਿਆ ਕੇ ਕੋਲ ਇਹਦੇ ਡੱਕ ਕੇ ਕੋਈ ਸਿਰ 'ਚ ਇਹਦੇ ਚੀਜ਼ ਮਾਰੀ ਏ, ਇਹ ਡਿੱਗ ਪਿਆ। ਬਾਅਦ 'ਚ ਇਹ ਉੱਥੋਂ ਮੰਨ ਕੇ ਡਿੱਗ ਡੁੱਗ ਪਿਆ, ਉਹ ਇਹਦੇ ਗਲ ਪੈ ਗਿਆ। ਅਸੀਂ ਛਡਾਉਣ ਗਏ ਆ, ਬਾਅਦ 'ਚ ਉਹਦੇ ਮੁੰਡੇ ਆਏ ਨੂੰ, ਉਹ ਸਾਰੇ ਆਣ ਕੇ ਗਲ ਪੈ ਗਏ ਇਹਦੇ।
ਰੌਲਾ ਕਿਸ ਗੱਲ ਦਾ ਪਿਆ?
ਰੋਲਾ ਮੰਜਿਆਂ ਨੂੰ ਲੈ ਕੇ ਪਿਆ ਜੀ।
ਗਲੀ 'ਚ ਮੰਜੇ ਡਾਹਣ?
ਗਲੀ 'ਚ ਮੰਜੇ ਇਹ।
ਠੀਕ।
ਸਾਡੇ ਕੋਲ ਥਾਂ ਨਹੀਂ ਹੈਗੀ ਇੰਨੀ ਤੇ ਗਲੀ 'ਚ ਡਾਹ ਲਈ ਦਾ ਕੋਈ ਉੱਥੇ ਟਰੈਕਟਰ ਨਹੀਂ ਲੰਘਦਾ, ਕੋਈ ਟਰਾਲੀ ਨਹੀਂ ਲੰਘਦੀ, ਕੋਈ ਖੇਤ ਇਹਦੇ ਨੂੰ ਰਾਹ ਨਹੀਂ ਉਤਰਦਾ ਉੱਥੋਂ।
ਬਿਨਾਂ ਵਜ੍ਹਾ ਤੋਂ ਕੁੱਟਮਾਰ?
ਬਿਨਾਂ ਵਜ੍ਹਾ ਤੋਂ ਮਕਾ ਲੈਂਦਾ ਬੰਦਾ।
ਤੇ ਤੁਹਾਡੇ ਕੋਲ ਵੀਡੀਓ ਹੋਈ ਹੈ?
ਸਾਡੇ ਕੋਲ ਵੀਡੀਓ ਵੀ ਹੈਗੀ ਹੈ।
ਕੁੱਟ ਮਾਰ?
ਹਾਂਜੀ।
ਕਿਹੜੀ ਕੁੱਟ ਮਾਰ ਉਹਨਾਂ ਨੇ ਕੀਤੀ?
ਹਾਂ, ਉਹਦੀ ਵੀਡੀਓ ਹੈਗੀ ਹੈ।
ਸਾਰਾ ਕੁਝ ਹੈਗਾ?
ਸਾਰਾ ਕੁਝ ਹੈਗਾ ਜੀ।
ਟਰੈਕਟਰ ਚੜਾਇਆ, ਕੀ ਕੀਤਾ ਬਾਈ?
ਇੱਥੇ ਇਹਦੇ ਤੇ ਨਹੀਂ, ਸਾਰਿਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ।
ਬਾਈ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼?
ਉਹਨੇ ਆਖਿਆ ਸਾਰਿਆਂ ਨੂੰ ਮੈਂ ਮਾਰ ਦਿਆਂਗਾ ਤਾਂ ਇੱਕਦਮ ਹੀ। ਚਾਰ ਬੰਦੇ ਅਸੀਂ ਰੂਟਾਵੀਟਰ ਦੇ ਥੱਲੇ ਆ ਚੱਲੇ ਹਾਂ।
ਉਹਨਾਂ ਦੇ ਹੱਥ ਹਥਿਆਰ ਵੀ ਫੜੇ ਸੀ?
ਉਹਨਾਂ ਕੋਲ ਕਿਰਪਾਨਾਂ ਹੈਗੀਆਂ, ਕਾਪੇ, ਬੰਦੇ ਉਹਨਾਂ ਸੱਦੇ ਦਸ ਪੰਦਰਾਂ ਬੰਦੇ ਪਾਸੇ ਦੇ ਪਿੰਡਾਂ ਦੇ।
ਮਾਰਨ ਦੀ ਕੋਸ਼ਿਸ਼?
ਹਾਂ, ਇੱਕ ਪਿਸਤੌਲ ਵੀ ਹੈਗਾ ਇਹ ਇਹਨਾਂ ਕੋਲੇ।
ਹੂੰ। ਹੁਣ ਕੀ ਮੰਗ?
ਤੇ ਉਸ ਤੋਂ ਬਾਅਦ ਚਲੇ ਗਏ, ਕੰਮ ਠੰਡਾ ਪੈ ਗਿਆ, ਘਰੋਂ ਘਰੀ ਚਲੇ ਗਏ ਨੇ। ਤੇ ਰਾਤ ਇਹਦੇ ਨਾਲ ਪੰਗਾ ਪਿਆ, ਉਹ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਦੇ ਬੂਹੇ ਕੋਲ, ਮੇਰੇ ਗਲ ਪੈ ਗਏ ਨੇ।
ਤੁਹਾਡੇ ਨਾਲ ਵੀ ਕੁੱਟਮਾਰ?
ਹਾਂਜੀ, ਇਹ ਇੱਥੇ ਆਣ ਕੇ ਘੇਰ ਕੇ ਕੁੱਟਮਾਰ ਕੀਤੀ।
ਤੁਹਾਨੂੰ ਇੱਥੇ ਆ ਕੇ ਘੇਰ ਕੇ ਕੁੱਟਮਾਰ ਕੀਤੀ?
ਇਹਦੇ ਚ ਅੱਠ ਦਸ ਬੰਦੇ ਉਦੋਂ ਵੀ ਸੀ।
ਹਸਪਤਾਲ ਦੇ ਵਿੱਚ? ਹਸਪਤਾਲ ਦੇ ਵਿੱਚ ਹੀ?
ਹਾਂਜੀ, ਹਸਪਤਾਲ ਦੇ ਬਾਹਰ ਉਹ ਸਾਹਮਣੇ ਗੇਟ ਦੇ ਅੰਦਰ।
ਹਸਪਤਾਲ ਦੇ ਵਿੱਚ।
ਤੇ ਮੇਰੇ ਆਵੇ ਕੁੱਟ-ਕੁੱਟ ਕੇ ਮੇਰੀਆਂ ਵੱਖੀਆਂ ਤਾਂ ਪਾੜ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਕੋਈ ਹੱਡੀ ਫ੍ਰੈਕਚਰ ਹੋਈ ਹੋਊ।
ਠੀਕ, ਹੁਣ ਮਾਰ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤਾਂ ਉੱਥੇ ਦੱਸਦੀ ਜਿਹੜੇ ਜ਼ਖਮੀ ਨੇ, ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਜਿਹੜੇ ਜ਼ਿਮੀਂਦਾਰ ਨੇ, ਜੱਟ ਜ਼ਿਮੀਂਦਾਰ, ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਅਸੀਂ ਤਾਂ ਆਪਣੀ ਜਿਹੜੀ ਰਾਤ ਲਗਾਉਣੀ ਹੁੰਦੀ ਆ ਸੌਂ ਕੇ, ਪਰ ਇਹ ਆ ਕੇ ਸਾਨੂੰ ਜਿਹੜਾ ਧੌਂਸ ਜਮਾ ਰਿਹਾ ਸੀ, ਜਿਸ ਤੋਂ ਬਾਅਦ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸਨੇ ਆਪਣੇ ਨਾਲ ਦੇ ਬੰਦੇ ਨੂੰ ਫੋਨ ਕਰ ਦਿੱਤਾ। ਇੱਕ ਦੇ ਕੋਲ ਰਿਵਾਲਵਰ ਵੀ ਸੀ ਤੇ ਹਥਿਆਰ ਲੈ ਕੇ, ਡੰਡੇ ਸੋਟੇ ਲੈ ਕੇ ਸਾਡੇ ਤੇ ਚੜ੍ਹ ਆਏ ਤੇ ਸਾਡੇ ਨੌਜਵਾਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ ਤੇ ਸਾਡੀ ਕੁੱਟਮਾਰ ਕੀਤੀ ਹੈ। ਅਸੀਂ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਪਰ ਪੁਲਿਸ ਇਸ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਅਸੀਂ ਇਨਸਾਫ ਦੀ ਗੁਹਾਰ ਲਗਾ ਰਹੇ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।